ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਇਹ ਜਿਹੜਾ ਦਿਨ ਹੈ, ਮੋਸਟਲੀ ਜਿਵੇਂ ਕਿ ਸਾਡੀ ਸਪੋਰਟਸ ਦੇ ਜਿੰਨੇ ਵੀ ਅਥਾਰਟੀਜ਼ ਨੇ ਜਾਂ ਗਵਰਨਮੈਂਟ ਹੈ, ਇਹ ਮੋਸਟਲੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਉੱਨੀ ਸੌ ਅਠਤਾਲੀ ਨੂੰ ਬਾਰਾਂ ਅਗਸਤ ਨੂੰ ਕੀ ਸੀਗਾ, ਕਿਹੜਾ ਸਾਡਾ ਮੈਚ ਜਿੱਤਿਆ ਇੰਡੀਆ ਨੇ, ਕਿੰਨੇ ਗੋਲ ਕੀਤੇ। ਤੋ ਇਹ ਚੀਜ਼ਾਂ ਜਿਹੜੀਆਂ ਸਾਨੂੰ ਦੱਸਣੀਆਂ ਪੈ ਰਹੀਆਂ, ਸਾਡਾ ਇਤਿਹਾਸ ਕੀ ਸੀ। ਜਿੱਦਾਂ ਕਿ ਸਾਡੇ ਹਾਕੀ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਜਿਵੇਂ ਸਰਦਾਰ ਬਲਬੀਰ ਸਿੰਘ ਜੀ ਨੇ ਅੱਜ ਝੰਡਾ ਲਹਿਰਾਇਆ, ਮੈਂ ਸਮਝਦਾ ਵੀ ਅਗਰ ਹਾਕੀ ਦੀ ਥਾਂ 'ਤੇ ਕੋਈ ਹੋਰ ਗੇਮ ਹੁੰਦੀ ਜਾਂ ਕ੍ਰਿਕਟ ਹੁੰਦੀ ਤਾਂ ਮੇਰਾ ਖਿਆਲ ਵੀ ਸਾਰੀ ਦੀ ਸਾਰੇ ਯਹਾਂ ਇੱਥੇ ਪੋਲੀਟੀਕਲੀ ਔਰ ਮੈਂ ਸਮਝਦਾ ਆਫੀਸ਼ੀਅਲੀ ਵੀ ਸਾਰੇ ਹੋਣੇ ਆ। ਮੈਨੂੰ ਬੜਾ ਇਸ ਗੱਲ ਦਾ ਦੁੱਖ ਹੈ ਵੀ ਸਟੇਡੀਅਮ ਸਾਰਾ ਖਾਲੀ ਸੀ। ਮੇਰਾ ਖਿਆਲ ਵੀ ਓਨਲੀ ਹਾਕੀ ਪਲੇਅਰ ਸੀ ਜਾਂ ਹਾਕੀ ਲਵਰ ਸੀਗੇ, ਬਹੁਤ ਘੱਟ ਜਿਹੜੀ ਸੀ ਉਹ ਤਾਦਾਦ ਸੀਗੀ। ਔਰ ਇਹਦੇ ਨਾਲ ਮੈਂ ਇੱਕ ਚੀਜ਼ ਇਹ ਜੋੜਾਂਗਾ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਤਿਹਾਸ ਪੈਦਾ ਕਰਦੀਆਂ, ਜਿਹਦੇ ਵਿੱਚ ਇਹ ਵੀ ਸਾਡੀ ਹਾਕੀ ਗਰੂਮ ਹੋਵੇ, ਸਾਡੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਪਤਾ ਲੱਗੇ ਵੀ ਅਸੀਂ ਕਿਹੜੇ ਦਿਨ ਨੂੰ ਕੀ ਹੋਇਆ ਸੀ, ਸਾਡੇ ਹਾਕੀ ਦਾ ਸਤਰ ਕੀ ਚੱਲ ਰਿਹਾ ਅੱਜ ਕੱਲ੍ਹ, ਕੀ ਚੱਲ ਰਿਹਾ, ਕੀ ਨਹੀਂ ਹੈ। ਪਰ ਇਹਨਾਂ ਚੀਜ਼ਾਂ ਨੂੰ ਮੇਰਾ ਖਿਆਲ ਵੀ ਭੁੱਲਣਾ ਨਹੀਂ ਚਾਹੀਦਾ, ਇਹਨੂੰ ਜ਼ਿਆਦਾ ਸਮਾਂ ਦੇਣਾ ਚਾਹੀਦਾ ਅਤੇ ਗੌਰਮੈਂਟ ਨੂੰ ਵੀ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ।